ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੇ ਜਿਹੜੇ ਵੀਡੀਓ ਦੇ ਵਿੱਚ ਸੂਟ ਨੇ ਜੀ, ਇਹ ਕਾਟਨ ਦਾ ਸਟੱਫ ਰਹੂਗਾ ਤੇ ਕੋਟਾ ਡੋਰੀਆ ਦਾ ਡਿਜੀਟਲ ਪ੍ਰਿੰਟਡ ਦੁਪੱਟਾ ਰਹੂਗਾ। ਇਹ ਬਹੁਤ ਸੋਹਣੇ ਸੂਟ ਨੇਗੇ। ਇਹ ਜਿਹੜਾ ਸੂਟ ਹੈਗਾ, ਇਹਦਾ ਕਲਰ ਹੈ ਥੋੜਾ ਬਿਸਕੁਟੀ ਜਿਹਾ ਕਲਰ ਆ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੌਫਟ ਕਾਟਨ ਹੈਗੀ, ਕੈਮਰਿਕ ਕਾਟਨ ਦਾ ਸੂਟ ਆ ਤੇ ਕੋਟਾ ਡੋਰੀਆ ਦਾ ਦੁਪੱਟਾ। ਨੈਕਸਟ ਜਿਹੜਾ ਸਾਡਾ ਕਲਰ ਆ ਜਾਂਦਾ, ਉਹ ਮਸਟਰਡ ਕਲਰ ਆ। ਇਹਦੇ ਵਿੱਚ ਵੀ ਇਹਦਾ ਵੀ ਜਿਹੜਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਕੋਟਾ ਡੋਰੀਆ ਦਾ ਪ੍ਰਿੰਟਡ ਜਿਹੜਾ ਦੁਪੱਟਾ ਹੈਗਾ। ਤੇ ਜੇਕਰ ਤੁਸੀਂ ਇਹਨਾਂ 'ਚ ਤੁਹਾਨੂੰ ਕੋਈ ਵੀ ਜਿਹੜਾ ਕਲਰ ਆ ਪਸੰਦ ਆਉਂਦਾਗਾ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ, ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਜਿਵੇਂ ਥੋੜੀ ਛੋਟੀ ਛੋਟੀ ਅੰਬੀ ਜੀ ਤੇ ਫਲਾਵਰ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਕਲਰ ਹੈ ਵੀ। ਨੈਕਸਟ ਜਿਹੜਾ ਸਾਡਾ ਸੀ ਗ੍ਰੀਨ ਜਿਹਾ ਕਲਰ ਹੈ, ਇਹਦੇ ਵਿੱਚ ਵੀ ਥੋੜੇ ਜਿਹੇ ਜਿਵੇਂ ਯੈਲੋ ਤੇ ਮਹਿਰੂਨ ਦੇ ਪ੍ਰਿੰਟਡ ਫਲਾਵਰ ਨੇਗੇ ਬਣੇ ਹੋਏ। ਤੇ ਇਹਦਾ ਵੀ ਜਿਹੜਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ। ਸੈਲਫ ਪ੍ਰਿੰਟ ਦੇ ਵਿੱਚ ਬਾਟਮ ਆ ਜਾਂਦੀ ਹੈ ਇਹਨਾਂ ਦੀ। ਕੋਟਾ ਡੋਰੀਆ ਦਾ ਦੁਪੱਟਾ, ਸੈਲਫ ਪ੍ਰਿੰਟ ਦਾ ਕੋਟਾ ਡੋਰੀਆ ਦਾ ਦੁਪੱਟਾ। ਤੇ ਇਹ ਵੀ ਬਹੁਤ ਸੋਹਣਾ ਕਲਰ ਹੈ। ਨੈਕਸਟ ਸਾਡਾ ਕਲਰ ਆ ਜਾਂਦਾ ਫਿਰੋਜੀ ਜਿਹਾ ਕਲਰ। ਇਹ ਤੇ ਆਫ ਵਾਈਟ ਜੇ ਫਲਾਵਰ ਨੇ, ਇਹ ਥੋੜਾ ਜਿਹਾ ਡਿਫਰੈਂਟ ਡਿਜ਼ਾਈਨ ਹੈ। ਜਿਵੇਂ ਇਹਦੇ ਵਿੱਚ ਵੀ ਸਟੱਫ ਆ ਜਿਹੜਾ, ਉਹ ਸਾਰਿਆਂ ਦਾ ਸੇਮ ਹੀ ਰਹੂਗਾ, ਦੁਪੱਟਾ ਵੀ ਸੇਮ ਹੀ ਰਹੂਗਾ। ਥੋੜੀ ਜਿਹੀ ਡਿਜ਼ਾਈਨਿੰਗ ਹੈ ਜਿਹੜੀ, ਉਹ ਥੋੜੀ ਜਿਹੀ ਅਲੱਗ ਹੋਊਗੀ। ਬਹੁਤ ਸੋਹਣੇ ਸੂਟ ਨੇਗੇ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਨੈਕਸਟ ਜਿਹੜਾ ਕਲਰ ਆ ਜਾਂਦਾ, ਇਹ ਵੀ ਆਫ ਵਾਈਟ ਜਿਹਾ ਕਲਰ ਆ ਜਾਂਦਾਗਾ। ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਦੁਪੱਟਾ ਵੀ ਇਹਦਾ, ਦੁਪੱਟੇ ਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈਗੀ। ਤੇ ਨੈਕਸਟ ਜਿਹੜਾ ਕਲਰ ਆ ਜਾਂਦਾ, ਇਹ ਰਾਣੀ ਸ਼ੇਡ ਆ ਜਾਂਦਾ। ਰਾਣੀ ਸ਼ੇਡ ਦਾ ਬਹੁਤ ਟ੍ਰੈਂਡ ਹੈ, ਤਾਂ ਟ੍ਰੈਂਡ ਕਦੇ ਗਿਆ ਹੀ ਨਹੀਂ। ਇਹ ਤਾਂ ਬਹੁਤ ਪਿਆਰਾ ਕਲਰ ਹੈ। ਇਹ ਤੇ ਵੀ ਆਫ ਵਾਈਟ ਜੇ ਕਲਰ ਦੇ ਫਲਾਵਰ ਬਣੇ ਹੋਏ ਨੇਗੇ ਤੇ ਬਹੁਤ ਸੋਹਣਾ ਕਲਰ ਹੈਗਾ, ਰਾਣੀ ਸ਼ੇਡ ਆ ਜਿਹੜੀ। ਨੈਕਸਟ ਆ ਜਾਂਦਾ ਪੀਚ ਜਿਹੀ ਸ਼ੇਡ ਦਾ ਸੂਟ। ਪੀਚ ਸ਼ੇਡ ਦੇ ਵਿੱਚ ਥੋੜੇ ਜਿਹੇ ਜਿਵੇਂ ਕੰਟਰਾਸਟ ਜੇ ਯੈਲੋ ਬਲੂ ਦੇ ਫਲਾਵਰ ਬਣੇ ਹੋਏ ਨੇਗੇ। ਇਹਦੇ ਨਾਲ ਵੀ ਕੋਟਾ ਡੋਰੀਆ ਦਾ ਦੁਪੱਟਾ ਹੈ ਤੇ ਬਾਕੀ ਬਹੁਤ ਸੋਹਣਾ ਪ੍ਰਿੰਟ ਹੈ ਵੀ ਪੀਚ ਸ਼ੇਡ ਦਾ। ਨੈਕਸਟ ਆ ਜਾਂਦਾ ਰਸਟ ਕਲਰ। ਰਸਟ ਕਲਰ ਕਾਫੀ ਟ੍ਰੈਂਡ ਦੇ ਵਿੱਚ ਰਹਿੰਦਾ, ਇਹਦੀ ਕਾਫੀ ਡਿਮਾਂਡ ਰਹਿੰਦੀ ਹੈ ਰਸਟ ਕਲਰ ਦੀ। ਇਹ ਤੇ ਵੀ ਆਫ ਵਾਈਟ ਦੀ ਥੋੜੀ ਡਿਫਰੈਂਟ ਜਿਹੀ ਪ੍ਰਿੰਟਿੰਗ ਦੇ ਫਲਾਵਰ ਬਣੇ ਹੋਏ ਹੈਗੇ। ਕੋਟਾ ਡੋਰੀਆ ਦਾ ਜਿਹੜਾ ਪ੍ਰਿੰਟਡ ਦੁਪੱਟਾ ਇਹਦੇ ਨਾਲ ਵੀ, ਤੇ ਇਹ ਵੀ ਬਹੁਤ ਸੋਹਣਾ ਤੇ ਬਹੁਤ ਪਿਆਰਾ ਕਲਰ ਲੱਗਦਾਗਾ।
ਨੈਕਸਟ ਜਿਹੜਾ ਕਲਰ ਆ ਜਾਂਦਾ ਹੈ, ਉਹ ਸਾਡੇ ਕੋਲ ਲੈਵੈਂਡਰ ਸ਼ੇਡ ਆ ਜਾਂਦਾ, ਲਾਈਟ ਜਿਹੀ ਲੈਵੈਂਡਰ ਸ਼ੇਡ ਆ ਗਈ। ਇਹਦੀ ਵੀ ਡਿਫਰੈਂਟ ਜਿਹੀ ਪ੍ਰਿੰਟਿੰਗ ਹੈਗੀ, ਬਹੁਤ ਸੋਹਣੇ ਤੇ ਫਲਾਵਰ ਬਣੇ ਹੋਏ ਹੈਗੇ। ਤੇ ਨੈਕਸਟ ਆ ਜਾਂਦਾਗਾ ਥੋੜ੍ਹਾ ਜਿਹਾ ਗ੍ਰੇ ਜਿਹੀ ਸ਼ੇਡ ਸ਼ੇਡ ਦਾ ਗਾ, ਸੀ ਗ੍ਰੀਨ ਜੀ, ਗ੍ਰੇ ਜੀ, ਇੱਕ ਡਿਫਰੈਂਟ ਜਿਹੀ ਸ਼ੇਡ ਆ ਇਹ। ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ ਪਿਆਰਾ ਕਲਰ ਹੈਗਾ ਤੇ ਫਲਾਵਰ ਇਹ ਤੇ ਪ੍ਰਿੰਟਿੰਗ ਵੀ, ਫਲਾਵਰ ਵੀ ਬਹੁਤ ਸੋਹਣੇ ਆਗੇ। ਨੈਕਸਟ ਜਿਹੜਾ ਸੂਟ ਆ ਜਾਂਦਾ ਗਾ, ਉਹ ਫਰੋਜੀ ਸ਼ੇਡ ਦਾ ਆ ਜਾਂਦਾ। ਇਹ ਲਾਈਟ ਜਿਹਾ ਫਰੋਜੀ ਸ਼ੇਡ ਹੈ। ਇਹਦੀ ਵੀ ਪ੍ਰਿੰਟਿੰਗ ਥੋੜ੍ਹੀ ਜਿਹੀ ਡਿਫਰੈਂਟ ਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ। ਤੇ ਨੈਕਸਟ ਜਿਹੜਾ ਸੂਟ ਆ ਜਾਂਦਾ, ਉਹ ਆਫ ਵਾਈਟ ਦਾ ਆ ਜਾਂਦਾ। ਇਹ ਥ੍ਰੀ ਡੀ ਪ੍ਰਿੰਟ ਵਾਂਗੂ ਲੱਗਦਾ ਇਹਦਾ ਜਿਹੜਾ ਪ੍ਰਿੰਟਿੰਗ ਹੈਗੀ। ਆਫ ਵਾਈਟ ਦਾ ਦੁਪੱਟਾ, ਇਹ ਵੀ ਬਹੁਤ ਹੀ ਪਿਆਰੀ ਸ਼ੇਡ ਆ ਗਈ। ਸਾਰੇ ਸ਼ੇਡ ਬਹੁਤ ਪਿਆਰੇ ਪਿਆਰੇ ਸ਼ੇਡ ਨੇਗੇ ਤੇ ਇਹਨਾਂ ਦੀ ਰੇਂਜ ਵੀ ਬਿਲਕੁਲ ਠੀਕ ਹੈਗੀ, ਜ਼ਿਆਦਾ ਰੇਂਜ ਨਹੀਂ ਹੈਗੀ ਇਹਨਾਂ ਦੀ। ਤੇ ਨੈਕਸਟ ਜਿਹੜਾ ਸੂਟ ਆ ਜਾਂਦਾ, ਉਹ ਫਰੋਜੀ ਕਲਰ ਦਾ ਆ ਜਾਂਦਾ। ਫਿਰੋਜੀ ਕਲਰ ਬਹੁਤ ਪਿਆਰਾ ਜਿਹਾ ਕਲਰ ਆ ਫਰੋਜੀ ਕਲਰ ਆ। ਇਹ ਸਾਰੇ ਹੀ ਮੌਸਮ ਦੇ ਵਿੱਚ ਕਲਰ ਜਿਹੜਾ ਇਹ ਚੱਲਦਾ ਹੈਗਾ ਤੇ ਇਹਦੇ ਵਿੱਚ ਆਫ ਵਾਈਟ ਦੇ ਫਲਾਵਰ ਜਿਹੇ ਬਣੇ ਹੋਏ ਹੈਗੇ। ਨੈਕਸਟ ਜਿਹੜਾ ਸੂਟ ਆ ਜਾਂਦਾਗਾ, ਇਹ ਇੰਗਲਿਸ਼ ਸੀ ਗ੍ਰੀਨ ਕਲਰ ਆ ਗਿਆ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਸਾਰੇ ਸੂਟਾਂ ਦੀ ਹੀ ਪ੍ਰਿੰਟਿੰਗ ਇੱਕ ਤੋਂ ਵੱਧ ਕੇ ਇੱਕ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੈਗੀ। ਤੇ ਇਹਦੇ ਨਾਲ ਵੀ ਕੋਟਾ ਡੋਰੀਆ ਦਾ ਪ੍ਰਿੰਟਡ ਜਿਹੜਾ ਦੁਪੱਟਾ ਲਗਾਇਆ ਗਿਆ ਹੈਗਾ। ਨੈਕਸਟ ਜਿਹੜਾ ਸੂਟ ਆ ਜਾਂਦਾ, ਉਹ ਹੈਗਾ ਆਪਣਾ ਆਫ ਵਾਈਟ ਕਲਰ ਦਾ। ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈਗੀ ਤੇ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਸਾਰੇ ਹੀ ਸੂਟ ਸਟਿਚ ਕਰਵਾ ਲਈਏ। ਬਹੁਤ ਪਿਆਰਾ ਜਿਹਾ ਕਲਰ ਹੈ ਵੀ। ਨੈਕਸਟ ਜਿਹੜਾ ਕਲਰ ਆ ਜਾਂਦਾ, ਉਹ ਗ੍ਰੀਨ ਕਲਰ ਹੈ। ਗ੍ਰੀਨ ਕਲਰ ਵੀ ਬਹੁਤ ਪਿਆਰਾ ਕਲਰ ਹੈ। ਇਹ ਤੇ ਜਿਵੇਂ ਫਲਾਵਰ ਪ੍ਰਿੰਟਿੰਗ ਇਹਦੀ ਬਹੁਤ ਸੋਹਣੀ ਆ, ਬਹੁਤ ਸੋਹਣਾ ਕਲਰ ਹੈ ਇਹ ਗ੍ਰੀਨ ਕਲਰ ਵੀ। ਪ੍ਰਿੰਟਡ ਦੁਪੱਟਾ ਇਹਦੇ ਨਾਲ ਕੋਟਾ ਡੋਰੀਆ ਦਾ। ਇਹ ਬਹੁਤ ਸੋਹਣਾ ਸਟੱਫ ਵੀ ਇਹਨਾਂ ਸੂਟਾਂ ਦਾ ਬਹੁਤ ਸੋਹਣਾ ਗਾ ਤੇ ਇਹਨਾਂ ਨੂੰ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਹੈ। ਨੈਕਸਟ ਜਿਹੜਾ ਆ ਜਾਂਦਾ ਆਫ ਵਾਈਟ ਕਲਰ, ਫਿਰ ਇਹਦੀ ਇੱਕ ਡਿਫਰੈਂਟ ਜਿਹੀ ਪ੍ਰਿੰਟਿੰਗ ਨਾਲ ਆ ਗਿਆ ਆਫ ਵਾਈਟ ਕਲਰ। ਕੋਟਾ ਡੋਰੀਆ ਦਾ ਦੁਪੱਟਾ ਇਹਦੇ ਨਾਲ। ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਵੀਡੀਓ ਤਾਂ ਥੋੜ੍ਹੀ ਜਿਹੀ ਲੇਟ ਪੈਂਦੀ ਹੈ, ਫੋਟੋ ਪਿਕ ਪਹਿਲਾਂ ਪੈ ਜਾਂਦੀ ਹੈਗੀ, ਬਟ ਸੇਲ ਬਹੁਤ ਜਲਦੀ ਹੋ ਜਾਂਦੇ ਆ ਸੂਟ। ਬਹੁਤ ਸੋਹਣਾ ਕਲਰ ਹੈ ਵੀ। ਨੈਕਸਟ ਆ ਗਿਆ ਰਾਣੀ ਸ਼ੇਡ, ਰਾਣੀ ਸ਼ੇਡ ਪ੍ਰਿੰਟਡ ਸ਼ੇਡ, ਪ੍ਰਿੰਟਡ ਇਹਦੇ ਨਾਲ ਦੁਪੱਟਾ ਗਾ ਤੇ ਇਹਦੀ ਵੀ ਜਿਹੜੀ ਪ੍ਰਿੰਟਿੰਗ ਆ ਬਹੁਤ ਸੋਹਣੀ ਜੀ, ਪਿਆਰੀ ਜਿਹੀ ਪ੍ਰਿੰਟਿੰਗ ਦਾ ਸੂਟ ਆ ਇਹ, ਸੋਹਣਾ ਸੋਹਣਾ ਜਿਹਾ। ਨੈਕਸਟ ਆ ਜਾਂਦਾ ਆਫ ਵਾਈਟ ਤੇ।
ਇਹ ਵੀ ਬਹੁਤ ਸੋਹਣਾ ਕਲਰ ਦੀ ਜਿਹੜੀ ਇਹਦੀ ਪ੍ਰਿੰਟਿੰਗ ਹੈ, ਉਹ ਬਹੁਤ ਸੋਹਣੀ ਪਿਆਰੀ ਜਿਹੀ ਪ੍ਰਿੰਟਿੰਗ ਬਣੀ ਹੋਈ ਹੈ। ਕੋਟਾ ਡੋਰੀਆ ਦਾ ਦੁਪੱਟਾ ਇਹਦੇ ਨਾਲ ਵੀ, ਤੇ ਸਟੱਫ ਸਾਰਿਆਂ ਦਾ ਹੀ ਇੱਕੋ ਜਿਹਾ ਗਾ ਤੇ ਬਹੁਤ ਸੋਹਣਾ ਸਟੱਫ ਹੈ, ਕਾਟਨ ਦਾ ਸਟੱਫ। ਬਹੁਤ ਸੋਹਣਾ ਸਟੱਫ ਹੈ ਇਹਨਾਂ ਦਾ। Thank you.